ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਾਂਝੇ ਤੌਰ ਤੇ ਬਣਾਏ ਗਏ ਸਨਾਤਨ ਕ੍ਰਾਂਤੀ ਦਲ ਦੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਸ਼ਨਾਖਤ ਬਾਰੇ ਛੇੜੀ ਗਈ ਮੁਹਿੰਮ ਦਾ ਪੁਲਿਸ ਤੇ ਅਸਰ ਹੁੰਦਾ ਦਿਖ ਰਿਹਾ। ਸਨਾਤਨ ਕ੍ਰਾਂਤੀ ਦਲ ਦੇ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਵੀ ਪੁਲਿਸ ਦੀ ਢਿੱਲੀ ਕਾਰਵਾਈ ਦੇ ਚੱਲਦੇ ਅੱਜ ਸਨਾਤਨ ਕ੍ਰਾਂਤੀ ਦਲ ਦੇ ਵੱਲੋਂ ਐਸਐਸਪੀ ਦਫ਼ਤਰ ਦੇ ਘਿਰਾਓ ਕਰਨ ਅਤੇ ਦਫ਼ਤਰ ਦੇ ਬਾਹਰ ਥਾਲੀਆਂ ਵਜਾ ਕੇ ਅਧਿਕਾਰੀਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਕ੍ਰਾਂਤੀ ਦਲ ਦੇ ਅਹੁਦੇਦਾਰਾਂ ਨਾਲ ਗੱਲਬਾਤ ਕਰਨ ਅਤੇ ਇੱਕ ਹਫ਼ਤੇ ਦਾ ਸਮਾਂ ਲੈਣ ਤੋਂ ਬਾਅਦ ਧਰਨਾ ਰੱਦ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਅਹੁਦੇਦਾਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ਹਿਰ ਦੇ ਸਾਰੇ ਪ੍ਰਵਾਸੀ ਕਿਰਾਏਦਾਰਾਂ ਦੀ ਸ਼ਨਾਖਤ ਕਰ ਲਈ ਜਾਏਗੀ।
ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ ਸੰਗਠਨ ਨੇ, ਉਹਨਾਂ ਦਾ ਇੱਕ ਸਾਂਝਾ ਮੰਚ ਤਿਆਰ ਕੀਤਾ ਸੀ ਇਹ ਸਨਾਤਨ ਕ੍ਰਾਂਤੀ ਦਲ। ਸਾਡੇ ਗੁਰਦਾਸਪੁਰ ਦੀ ਐਟਲੀਸਟ ਬਹੁਤ ਵੱਡੀ ਕੁਰੀਤੀ ਹੈ ਜੋ ਉਹ ਹੈ ਅਪਰਵਾਸੀ ਲੋਕ, ਜੋ ਇੱਕ ਅਣਜਾਣ ਵਿਅਕਤੀ ਦੀ ਤਰ੍ਹਾਂ ਇੱਥੇ ਆਉਂਦੇ ਨੇ, ਰਹਿੰਦੇ ਨੇ ਔਰ ਕਈ ਲੋਕ ਤੇ ਵਿੱਚੋਂ ਕ੍ਰਾਈਮ ਕਰਕੇ ਫਿਰ ਉਹ ਵਾਪਸ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਟਰੇਸ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਤਾਂ ਸੋ ਅਸੀਂ ਇਸ ਪਾਸੇ ਜਦੋਂ ਸੋਚਿਆ ਸਾਰਿਆਂ ਨੇ ਬੈਠ ਕੇ, ਤਾਂ ਸਾਨੂੰ ਲੱਗਿਆ ਕਿ ਇਹ ਆਉਣ ਵਾਲਾ ਸਮੇਂ ਸਾਡੇ ਲਈ ਬੜਾ ਘਾਤਕ ਹੋ ਸਕਦਾ ਹੈ। ਉਹਦੀ ਅਸੀਂ ਫਿਰ ਅਸੀਂ ਵਿਉਂਤਬੰਦੀ ਕੀਤੀ, ਜੋ ਕਾਨੂੰਨ ਦੇ ਅਕੋਰਡਿੰਗ ਸਾਡੀ ਡਿਊਟੀ ਬਣਦੀ ਸੀ। ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ, ਉਹਦੇ ਵਿੱਚ ਬਾਰਾਂ ਮੰਗਾਂ ਅਸੀਂ ਮੰਗੀਆਂ ਸੀਗੀਆਂ। ਉਸ ਤੋਂ ਬਾਅਦ ਨਗਰ ਪਾਲਿਕਾ 'ਤੇ ਜਾ ਕੇ ਅਸੀਂ ਉੱਥੇ ਦੇ ਕੇ ਆਏ ਹਾਂ ਮੰਗ ਪੱਤਰ, ਤਾਂ ਕਿ ਕਾਨੂੰਨ ਦੇ ਅਕੋਰਡਿੰਗ ਔਰ ਜੋ ਹਾਈ ਕੋਰਟ ਦੀ ਰੂਲਿੰਗ ਹੈ ਉਹਦੇ ਅਕੋਰਡਿੰਗ ਜੋ ਕਾਨੂੰਨ ਬਣਦਾ ਹੈ ਉਹਦੀ ਕਾਰਵਾਈ ਹੋ ਸਕੇ। ਕਾਫੀ ਸਮੇਂ ਬੀਤਣ ਦੇ ਬਾਵਜੂਦ ਵੀ ਕੋਈ ਕਾਰਵਾਈ ਦੇਖਣ 'ਚ ਸਾਨੂੰ ਨਹੀਂ ਮਿਲੀ। ਵੱਡੇ ਅਫਸਰਾਂ ਨੇ ਜ਼ਰੂਰ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਮਤਾ ਪਾਸ ਕਰ ਦਿੱਤਾ ਜਾਂ ਉਹਨਾਂ ਨੇ ਆਰਡਰਸ ਕਰ ਦਿੱਤੇ ਕਿ ਤੁਸੀਂ ਜਾ ਕੇ ਜਿਹੜੇ ਨਿਚਲੇ ਅਧਿਕਾਰੀ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਸ਼ਹਿਰ ਦੇ ਵਿੱਚ ਇਸ ਦੀ ਜਾਂਚ ਕਰੋ ਕਿ ਕਿਹੜੇ ਵਿਅਕਤੀ ਜਿਹੜੇ ਆ, ਕਿੱਥੋਂ ਦੇ ਨੇ, ਕੀ ਸੋਚ ਲੈ ਕੇ ਆਏ ਨੇ, ਠੀਕ ਹੈ। ਉਹ ਨਹੀਂ ਕੀਤੀ ਗਈ, ਲੇਕਿਨ ਬਿਲਕੁਲ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਮੰਗ ਕੀਤੀ ਕਿ ਤੁਸੀਂ ਉਹ ਉਹਨਾਂ ਦੀ ਵੈਰੀਫਿਕੇਸ਼ਨ ਕਰਦੇ ਰਹੋ, ਲੇਕਿਨ ਜਿਹੜੇ ਘਰ ਵਾਲੇ ਨੇ, ਜਿਹੜੇ ਮਾਲਿਕ ਨੇ ਮਕਾਨਾਂ ਦੇ, ਉਹਨਾਂ ਨੇ ਬਿਨਾਂ ਕਿਸੇ ਜਾਣਕਾਰੀ ਦੇ ਉਹਨਾਂ ਨੇ ਕਿਰਾਏ 'ਤੇ ਆਪਣੇ ਮਕਾਨ ਦਿੱਤੇ ਹੋਏ ਨੇ ਔਰ ਕੋਈ ਵੀ ਇੰਟੀਮੇਸ਼ਨ ਜਿਹੜੀ ਹੈ ਥਾਣੇ 'ਚ ਜਮ੍ਹਾਂ ਨਹੀਂ ਕਰਾਈ, ਜਦਕਿ ਹਾਈ ਕੋਰਟ ਦੇ ਆਦੇਸ਼ ਨੇ ਇਹ ਕਰਵਾਉਣਾ ਜ਼ਰੂਰੀ ਹੈ ਔਰ ਕਾਨੂੰਨ ਵੀ ਹੈ ਇਸ ਚੀਜ਼ ਦਾ, ਲੇਕਿਨ ਉਹ ਕਾਨੂੰਨ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ ਸੀਗਾ। ਫਿਰ ਅਸੀਂ ਦੇਖੋ ਕਾਫੀ ਵੇਟ ਕਰਨ ਤੋਂ ਬਾਅਦ ਤੇਈ ਤਰੀਕ ਨੂੰ ਅਸੀਂ ਧਰਨੇ ਦਾ ਐਲਾਨ ਕੀਤਾ ਸੀਗਾ, ਤਾਂ ਕਿ ਅਸੀਂ ਸਮਝ ਸਕਦੇ ਸੀਗੇ ਕਿ ਸ਼ਾਇਦ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਵਾ, ਉਹਨੂੰ ਜਗਾਉਣ ਵਾਸਤੇ ਅਸੀਂ ਥਾਲੀਆਂ ਖੜਕਾ ਕੇ ਉੱਥੇ ਪੂਰੇ ਸ਼ਹਿਰ ਨੇ ਇਕੱਠੇ ਹੋ ਕੇ ਇਹਨਾਂ ਨੂੰ ਪ੍ਰਦਰਸ਼ਨ ਦੇ ਵਿੱਚ ਥੋੜ੍ਹਾ ਜਗਾਉਣ ਦੀ ਕੋਸ਼ਿਸ਼ ਕਰਨੀ ਸੀ। ਲੇਕਿਨ ਉਸ ਤੋਂ ਪਹਿਲਾਂ ਹੀ ਸਾਡੇ ਐਸਪੀ ਜਿਹੜੇ ਹੈੱਡਕੁਆਟਰ ਨੇ ਜੁਗਰਾਜ ਸਿੰਘ ਜੀ, ਡੀਐਸਪੀ ਸਿਟੀ ਮੋਹਨ ਸਿੰਘ ਜੀ ਔਰ ਐਸਐਚਓ ਗੁਰਦਾਸਪੁਰ ਔਰ ਸਪੈਸ਼ਲ ਦੇ ਜਿਹੜੇ ਬ੍ਰਾਂਚ ਦੇ ਅ, ਰਾਜਕੁਮਾਰ ਜੀ, ਉਹ ਸਾਰੇ ਜਣੇ ਨੇ ਸਾਨੂੰ ਸਿਟੀ ਥਾਣੇ ਵਿੱਚ ਸਾਡੇ ਜਿਹੜੇ ਐਡਵਾਈਜ਼ਰਸ ਨੇ ਉਹਨਾਂ ਨੂੰ ਬੁਲਾਇਆ, ਸਾਡੀ ਕੋਰ ਕਮੇਟੀ ਨੂੰ ਬੁਲਾਇਆ ਔਰ ਬੈਠ ਕੇ ਡਿਸਕਸ ਕੀਤਾ ਔਰ ਉਹਨਾਂ ਨੇ ਦਿਖਾਏ ਕਿ ਦੇਖੋ ਜੀ, ਅਸੀਂ ਇਹ ਵੈਰੀਫਿਕੇਸ਼ਨ ਕਰ ਰਹੇ ਹਾਂ, ਲੇਕਿਨ ਅਸੀਂ ਸੈਟੀਸਫਾਈਡ ਨਹੀਂ ਸੀ ਉਸ ਚੀਜ਼ ਤੋਂ। ਅਸੀਂ ਮੰਗ ਇਹੀ ਰੱਖੀ ਹੈ ਕਿ ਤੁਸੀਂ ਆਪਣੀ ਵੈਰੀਫਿਕੇਸ਼ਨ ਕਰਦੇ ਰਹੋ, ਸੌ ਵਾਰੀ ਕਰੋ ਤੁਸੀਂ ਕਿ ਉਹਨਾਂ ਦੇ ਬੈਕਗ੍ਰਾਉਂਡ ਚੈੱਕ ਕਰਾਓ ਜਾਂ ਕਿਸ ਤਰ੍ਹਾਂ, ਲੇਕਿਨ ਜਿਹੜੀ ਪਹਿਲੀ ਬੁਨਿਆਦੀ ਜਿਹੜੀ ਜ਼ਰੂਰਤ ਹੈਗੀ ਹੈ ਉਹ ਹੈਗੀ ਹੈ ਜਿਹੜੇ ਮਕਾਨ ਦੇ ਮਾਲਿਕ ਨੇ ਉਹਨਾਂ ਦੇ ਵੱਲੋਂ ਇੰਟੀਮੇਸ਼ਨ ਦੇਣਾ। ਇਸ ਤੋਂ ਇਲਾਵਾ ਜਿਹੜੇ ਹੋਟਲਾਂ ਦੇ ਵਿੱਚ ਜਿਹੜੇ ਰਾਤ ਲੋਕ ਰਹਿ- ਅਹ ਰਹਿ ਕੇ ਜਾਂਦੇ ਪਏ ਨੇ, ਉਹਨਾਂ ਦੀ ਵੈਰੀ ਵੈਰੀ ਨੈਕਸਟ ਡੇ ਜਿਹੜੀ ਹੈ ਉਹ ਇਨਫੋਰਮੇਸ਼ਨ ਜਿਹੜੀ ਹੈ ਉਹ ਥਾਣੇ ਵਿੱਚ ਦੇਣੀ ਹੁੰਦੀ ਹੈ, ਲੇਕਿਨ ਕੋਈ ਨਹੀਂ ਦਿੱਤੀ ਜਾ ਰਹੀ। ਉੱਥੇ ਜਿਹੜੇ ਅਨੈਤਿਕ ਕੰਮ ਹੁੰਦੇ ਤੁਹਾਨੂੰ ਪਤਾ ਹੀ ਹੈ, ਬਟ ਉਹਦੀ ਕੋਈ ਵੀ ਇਨਫੋਰਮੇਸ਼ਨ ਜਿਹੜੀ ਆ ਥਾਣੇ ਵਿੱਚ ਨਹੀਂ ਦਿੱਤੀ ਜਾਂਦੀ। ਇਹ ਰਲੀ ਮਿਲੀ ਭੁਗਤ ਨਾਲ ਚੱਲਦਾ ਹੋਇਆ। ਅਸੀਂ ਇਹੀ ਮੰਗ ਕੀਤੀ ਹੈ ਕਿ ਵੀ ਸਾਨੂੰ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਚਾਹੀਦੀ ਹੈ। ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਥੋੜ੍ਹਾ ਸਮੇਂ ਘੱਟ ਮਿਲਿਆ ਤੇ ਸਾਨੂੰ ਥੋੜ੍ਹਾ ਜਿਹਾ ਸਮੇਂ ਹੋਰ ਚਾਹੀਦਾ ਹੈ। ਤੇ ਅਸੀਂ ਉਸ ਚੀਜ਼ ਦੇ ਸਾਰਿਆਂ ਨੇ ਸਲਾਹ ਕੀਤੀ ਔਰ ਸਲਾਹ ਕਰਕੇ ਬ- ਸ਼ਹਿਰ ਦੇ ਬਾਕੀ ਸੰਗਠਨਾਂ ਨਾਲ ਵੀ ਸੰਪਰਕ ਕੀਤਾ ਬੈਠੇ ਬੈਠੇ ਫੋਨ ਦੇ ਉੱਪਰ, ਔਰ ਕਰਕੇ ਉਹ ਇੱਕ ਜਿਹੜਾ ਫੈਸਲਾ ਜਿਹੜਾ ਲਿਆ ਗਿਆ ਉਹ ਇਹ ਹੈ ਕਿ ਤੀਹ ਤਰੀਕ ਤੱਕ ਸਾਰਾ ਗੁਰਦਾਸਪੁਰ ਦੇ ਜਿਹੜੇ ਵੀ ਕ- ਜਿਹੜੇ ਮਕਾਨ ਦੇ ਮਾਲਿਕ ਨੇ, ਮਕਾਨਾਂ ਦੇ, ਦੁਕਾਨਾਂ ਦੇ ਮਾਲਿਕ ਨੇ, ਅਗਰ ਉਹ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਥਾਣੇ 'ਚ ਨਹੀਂ ਜਮ੍ਹਾਂ ਕਰਾਉਂਦੇ ਤੇ ਉਸ ਤੋਂ ਅਗਲੇ ਹੀ ਦਿਨ ਉਹਨਾਂ ਤੇ ਐਫ ਆਈ ਆਰ ਦਰਜ ਉਹ ਹੋਏਗੀ ਔਰ ਉਹਦੀ ਅਸੀਂ ਅ, ਜ਼ਿੰਮੇਵਾਰੀ ਲੈਂਦੇ ਹਾਂ ਕਿ ਅਸੀਂ ਕਰਵਾ ਕੇ ਛੱਡਾਂਗੇ। ਸਾਡੇ ਕੋਲ ਪੂਰਾ ਡਾਟਾ ਪਿਆ ਹੋਇਆ, ਸਾਡੇ ਕੋਲ ਕਿਹੜਾ ਵਿਅਕਤੀ ਕਿੱਥੇ, ਕਿੰਨੇ ਕੁ ਲੋਕ ਰਹਿ ਰਹੇ ਨੇ। ਧਰਨਾ ਜਿਹੜਾ ਅਸੀਂ ਸਥਗਿਤ ਕੀਤਾ ਹੈ ਇੱਕ ਹਫਤੇ ਵਾਸਤੇ, ਉਹ ਫਿਰ ਇਸ ਤੋਂ ਹੀ ਵੱਡੇ ਸਤਰ ਦੇ ਉੱਪਰ ਉਹ ਲੱਗੇਗਾ। ਉਹ ਹੋ ਸਕਦਾ ਚੌਂਕ ਵਿੱਚ ਲੱਗੇ, ਹੋ ਸਕਦਾ ਗੁਰਦਾਸਪੁਰ ਬੰਦ ਦੀ ਕਾਲ ਵੀ ਦਿੱਤੀ।
ਜਿਨ੍ਹਾਂ ਜਿਨ੍ਹਾਂ ਗੁਰਦਾਸਪੁਰ ਸ਼ਹਿਰ ਵਾਸੀਆਂ ਨੇ ਆਪਣੇ ਘਰ ਦੇ ਵਿੱਚ ਕਿਰਾਏਦਾਰ ਰੱਖੇ ਹੋਏ ਹਨ, ਉਹਨਾਂ ਨੂੰ ਪਹਿਲਾਂ ਵੀ ਆਪਾਂ ਕਿਹਾ ਵਾ ਤਾਂ ਹੁਣ ਫੇਰ ਦਿੰਦੇ ਆ ਉਹਨਾਂ ਨੂੰ ਤੀਹ ਤਰੀਕ ਤੱਕ ਦਾ ਟਾਈਮ ਆ ਹਫਤੇ ਦਾ। ਆਪਣੇ ਆਪਣੇ ਜਿਹੜੇ ਜਿਹੜੇ ਕਿਰਾਏਦਾਰ ਰੱਖੇ ਨੇ, ਉਹਨਾਂ ਦੀਆਂ ਸੂਚੀਆਂ ਸਾਨੂੰ ਦਿਓ। ਅਗਰ ਤੁਸੀਂ ਤੀਹ ਤੱਕ ਨਹੀਂ ਦਿੰਦੇ ਤਾਂ ਉਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।